ਤੇ ਜ਼ਖਮ ਦੇਖ ਸਕਦੇ ਕਿ ਨਹੀਂ ਉਹ?
ਜ਼ਖਮ ਬਹਾਦਰ ਰਾਣਾ ਹੈ। ਮੈਂ ਡਿਊਟੀ ਆਉਣ ਡਿਆ ਸੀ ਸਵੇਰੇ। ਮੈਂ 2:30 ਤੇ ਘਰੋਂ ਤੁਰਿਆ ਹਾਂ ਤੇ 2:45 ਤੇ ਮੈਨੂੰ ਨਸ ਵਾਲੇ ਬਾਗ ਲਾਗੇ ਦੋ ਮੋਟਰਸਾਈਕਲ ਤੇ ਆ ਕੇ ਚਾਰ ਜਣਿਆਂ ਨੇ ਘੇਰ ਲਿਆ। ਉਸ ਤੋਂ ਬਾਅਦ ਮੇਰਾ ਮੋਬਾਇਲ, ਮੇਰਾ ਪਰਸ ਤੇ ਮੇਰਾ ਮੋਟਰਸਾਈਕਲ ਖੋਹ ਕੇ ਲੈ ਗਏ ਤੇ ਹੋਰ ਚਾਰ ਜਗ੍ਹਾ ਕਿਰਚਾਂ ਮਾਰ ਕੇ ਤੇ ਭੱਜ ਗਏ।
ਕੀ ਨਾਮ?
ਰਮੇਸ਼ ਰਾਮ ਬਹਾਦਰ ਰਾਣਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋ ਗਈ, ਸਵੇਰੇ ਹਰ ਰੋਜ਼ ਕੀ ਤਰ੍ਹਾਂ ਏਅਰਪੋਰਟ ਤੇ ਡਿਊਟੀ ਕਰਦਾ ਸੀ। ਹਾਂਜੀ, ਉੱਥੇ ਗਿਆ ਜਾਂਦਾ ਹੈ ਕਿ 3 ਵਜੇ ਦਾ ਟਾਈਮ ਸੀ, 2:45 ਵਜੇ ਦਾ ਟਾਈਮ ਸੀ, 3 ਵਜੇ ਦਾ ਉਹਦੇ ਡਿਊਟੀ ਜੁਆਇਨ ਕਰਨਾ ਹੈ ਜੀ।
ਠੀਕ ਹੈ।
ਆਉਂਦੇ ਹਰ ਤਰ੍ਹਾਂ ਦੇ ਰੋਜ਼ ਆਉਂਦੇ, 2 ਸਾਲ ਤੋਂ ਪਲੱਸ ਹੀ ਹੋ ਗਿਆ ਆਉਂਦੇ ਡਿਊਟੀ ਕਰਦੇ ਆ।
ਹਾਂਜੀ।
ਤੇ ਹੁਣ ਆਉਂਦੇ ਨਾ ਇੱਥੇ ਰਾਹ ਤੇ ਗੋਲਡਨ ਗੇਟ ਲਾਗੇ, ਗੋਲਡਨ, ਸੌਰੀ, ਗੋਲਡਨ ਪੈਲੇਸ ਲਾਗੇ।
ਹਾਂਜੀ।
ਉੱਥੇ ਨਾ ਮੋਟਰਸਾਈਕਲ, ਦੋ ਮੋਟਰਸਾਈਕਲ ਆਏ, ਚਾਰ ਜਣੇ ਸਵਾਰੀ ਤੇ ਇਹ ਇਕੱਲਾ ਸੀ।
ਹਾਂਜੀ। ਹਾਂਜੀ।
ਇਹਦੇ ਆਪਣੇ ਮਨ 'ਚ ਸੀ ਕਿ ਚਲ ਆਪਣਾ ਸਾਥੀ ਹੋਣੀ, ਉਹਦਾ ਕਰਕੇ ਆਪਣਾ ਧਿਆਨ ਨਾਲ ਆਉਂਦਿਆ ਹੈ, ਡਿਊਟੀ ਵੱਲ ਨੂੰ ਜਾਣ ਡਿਆ ਸੀ।
ਠੀਕ ਹੈ।
ਤੇ ਉਹਨੇ ਇੱਕਦਮ ਅੱਗੋਂ ਲਾ ਕੇ ਤੇ ਦੋਵੇਂ ਮੋਟਰਸਾਈਕਲ ਉਹਨੇ ਖਿਲਾਰਤਾ, ਅੱਗੇ ਲਾ ਕੇ ਡੱਕਤਾ ਉਹਨਾਂ ਨੇ।
ਹਾਂਜੀ।
ਤੇ ਡੱਕ ਕੇ ਤੇ ਮੁੜ ਕੇ ਉਹਨਾਂ ਨੂੰ ਮੋਟਰਸਾਈਕਲਾਂ ਦਾ ਦੇ ਏਦਾਂ ਕਰਕੇ ਮੋਟਰਸਾਈਕਲ ਦੇ ਗਿਆ, ਪਰਸ ਲੈ ਗਿਆ ਤੇ ਮੋਬਾਈਲ ਨਾਲ ਲੈ ਗਿਆ।
ਕਿੰਨੇ ਚੀਜ਼ਾਂ ਲੁੱਟ ਕੇ ਲੈ ਗਏ?
ਹਾਂਜੀ, ਤਿੰਨੇ ਚੀਜ਼ਾਂ ਲੁੱਟ ਕੇ ਲੈ ਗਿਆ।
ਠੀਕ ਹੈ।
ਤੇ ਮੁੜ ਕੇ ਉਹਨਾਂ ਨੇ ਕਿਰਚ ਲੈਂਦਾ ਹੈ ਤੇ ਕਿਰਚ ਨਾਲ ਬਾਂਹ ਦੇ ਸੱਟ ਲੱਗ ਗਈ ਹੈ।
ਠੀਕ ਹੈ।
ਤੇ ਛਾਤੀ 'ਚ ਵੀ ਲੱਗਾ ਹੈ। ਹੁਣ ਬਾਬੇ ਡੂੰਘੀ ਸੱਟ ਲੱਗ ਗਈ ਹੈ।
ਹਸਪੀਟਲ ਚ ਦਾਖਲ ਹੈ?
ਹੁਣ ਆਈਬੀ ਹਸਪੀਟਲ ਦੇ ਦਾਖਲ ਹੈ, ਹੁਣ ਉੱਥੇ ਇਲਾਜ ਚੱਲਣ ਡਿਆ।
ਕੀ ਮੰਗ ਕਰਦੇ ਜੋ ਪੁਲਿਸ ਕੋਲ, ਜਲਦ ਤੋਂ ਜਲਦ ਫੜਿਆ ਜਾਵੇ ਉਹਨੂੰ?
ਹਾਂਜੀ, ਪੁਲਿਸ ਨੂੰ ਵੀ ਇਹੋ ਮੰਗ ਕਰਦਾ ਕਿ ਸਾਰੇ ਛੇਤੀ ਤੋਂ ਛੇਤੀ ਹੱਲ ਹੋਵੇ ਵੀ ਕਿ ਇਹੋ ਜਿਹੀ ਚੋਰਾਂ ਨੂੰ ਛੇਤੀ ਤੋਂ ਫੜੀ ਜਾਵੇ, ਕਿ ਸਾਡੇ ਨਾਲ ਹੋਇਆ ਤੇ ਹੋਰ ਕਿਸੇ ਨਾਲ ਕੱਲ੍ਹ ਨੂੰ ਨਾ ਹੋਵੇ। ਇਸੇ ਕਰਕੇ ਮੈਂ ਬੇਨਤੀ ਚਾਹੁੰਦਾ। ਧੰਨਵਾਦ।
ਇਹ ਜੀ ਰਾਮ ਬਹਾਦਰ ਨਾਮ ਦਾ ਜਿਹੜਾ ਇੱਕ ਵਿਅਕਤੀ ਆ, ਉਹ ਲੋਡਰ ਦਾ ਕੰਮ ਕਰਦਾ ਵਾ ਏਅਰਪੋਰਟ ਤੇ। ਉਹ ਪਿਛਲਾ ਪਿੰਡ ਉਹਦਾ ਚਮਿਆਰੀ ਆ। ਰਾਤ ਨੂੰ ਤੜਕੇ ਜੇ ਤੇ 3:30 ਵਜੇ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਏਅਰਪੋਰਟ ਤੇ ਡਿਊਟੀ ਲਈ ਜਾ ਰਿਹਾ ਸੀ ਕਿ ਇਹਨਾਂ ਨੂੰ ਇੱਥੇ ਝੰਜੋਟੀ ਮੋੜ ਲਾਗੇ, ਰਾਜਾਸਾਂਸੀ ਤੋਂ ਕੋਈ 3 ਕਿਲੋਮੀਟਰ ਅੱਗੇ, ਉਹਨੂੰ ਪਿੱਛੋਂ ਆਣ ਕੇ ਚਾਰ ਨੌਜਵਾਨਾਂ ਨੇ, ਉਹਨੇ ਨੌਜਵਾਨਾਂ ਨੇ ਜਿਨ੍ਹਾਂ ਨੇ ਦੋ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਆਣ ਕੇ ਇਹਨੂੰ ਰੋਕ ਕੇ ਇਹਦੇ ਕੋਲੋਂ ਮੋਟਰਸਾਈਕਲ ਤੇ ਮੋਬਾਈਲ ਤੇ ਪਰਸ ਖੋਹ ਲਿਆ। ਇਹਨੂੰ ਕਿਰਚ ਮਾਰ ਕੇ ਜ਼ਖਮੀ ਕੀਤਾ।
ਕੀ ਮਾਮਲਾ ਦਰਜ ਕੀਤਾ?
ਅਸੀਂ ਇਸ ਸੰਬੰਧੀ 311 ਬੀਐਨਐਸ ਦਾ ਕੇਸ ਰਜਿਸਟਰ ਕਰ ਲਿਆ ਵਾ ਤੇ ਸੀਸੀਟੀਵੀ ਕੈਮਰੇ ਵੇਖੇ ਜਾ ਰਹੇ ਆ ਤੇ ਬਿਲਕੁਲ ਆਸ ਹੈ ਕਿ ਜਲਦ ਹੀ ਇਹ ਜਿਹੜੇ ਦੋਸ਼ੀ ਆ ਇਸ ਸਲਾਖਾਂ ਦੇ ਪਿੱਛੇ ਹੋਣਗੇ।